ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦੁਨੀਆ 'ਚ ਬਹੁਤ ਸਾਰੀਆਂ ਜੰਗਾਂ ਬਾਰੇ ਆਪ ਜੀ ਨੇ ਸੁਣਿਆ ਹੋਵੇਗਾ, ਪਰ ਚਮਕੌਰ ਸਾਹਿਬ ਦਾ ਯੁੱਧ ਇੱਕ ਅਜਿਹਾ ਯੁੱਧ ਹੈ ਜਿਸ ਦੀ ਮਿਸਾਲ ਪੂਰੀ ਦੁਨੀਆ 'ਚ ਨਹੀਂ, ਜਿੱਥੇ ਇੱਕ ਪਾਸੇ ਲੱਖਾਂ ਦੀ ਫੌਜ ਅਤੇ ਦੂਜੇ ਪਾਸੇ ਬਿਆਲੀ ਸਿੰਘ। ਸੰਗਤ ਜੀ, ਜਿੱਦਾਂ ਅਸੀਂ ਪਿਛਲੇ ਦੋ ਵੀਡੀਓ 'ਚ ਜਾਣਿਆ ਕਿ ਔਰੰਗਜ਼ੇਬ ਤੇ ਪਹਾੜੀ ਰਾਜਿਆਂ ਨੇ ਕਿਸ ਤਰ੍ਹਾਂ ਗੁਰੂ ਸਾਹਿਬ ਜੀ ਨੂੰ ਫੜਨ ਵਾਸਤੇ ਲੱਖਾਂ ਦੀ ਫੌਜ ਦਾ ਸਹਾਰਾ ਲਿਆ, ਪਰ ਸੱਤ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਗੁਰੂ ਸਾਹਿਬ ਜੀ ਨੂੰ ਫੜ ਨਾ ਪਾਏ ਤੇ ਅੱਜ ਫਿਰ ਤੋਂ ਇਹ ਲੱਖਾਂ ਦੀ ਫੌਜ ਲੈ ਕੇ ਗੁਰੂ ਸਾਹਿਬ ਜੀ ਨੂੰ ਲੱਭਦੇ ਹੋਏ ਚਮਕੌਰ ਸਾਹਿਬ ਦੇ ਕਿਲ੍ਹੇ ਦੇ ਬਾਹਰ ਪੁਹੰਚ ਚੁੱਕੇ ਸੀ। ਸੰਗਤ ਜੀ, ਜਿਵੇਂ ਅਸੀਂ ਜਾਣਦੇ ਹਾਂ ਗੁਰੂ ਸਾਹਿਬ ਜੀ ਦਾ ਪਰਿਵਾਰ ਸਰਸਾ ਨਦੀ ਤੇ ਵਿਛੜ ਗਿਆ ਸੀ ਤੇ ਗੁਰੂ ਸਾਹਿਬ ਜੀ ਵੱਡੇ ਸਾਹਿਬਜ਼ਾਦਿਆਂ ਨਾਲ ਅਤੇ ਚਾਲੀ ਸਿੰਘਾਂ ਦੇ ਨਾਲ ਰੋਪੜ ਤੋਂ ਚਮਕੌਰ ਕਿਲ੍ਹੇ ਵਿੱਚ ਪੁਹੰਚੇ। ਰਾਤ ਵੇਲੇ ਗੁਰੂ ਸਾਹਿਬ ਜੀ ਨੇ ਸਾਰਿਆਂ ਨੂੰ ਆਰਾਮ ਕਰਨ ਨੂੰ ਕਿਹਾ। ਜੋ ਕੁਝ ਬਚਿਆ ਸੀ ਉਹ ਸਾਰਿਆਂ ਦੇ ਵਿੱਚ ਵੰਡ ਕੇ ਖਾਧਾ ਗਿਆ। ਗੁਰੂ ਸਾਹਿਬ ਜੀ ਨੇ ਰਾਤ ਦੇ ਦੀਵਾਨ ਸਜਾਏ ਅਤੇ ਵਿਸ਼ਰਾਮ ਨੂੰ ਗਏ ਤਾਂ ਸਾਹਿਬਜ਼ਾਦਿਆਂ ਪੁੱਛਿਆ, ਗੁਰੂ ਪਿਤਾ ਜੀ, ਛੋਟੇ ਵੀਰ ਕਿੱਥੇ ਹੋਣਗੇ? ਗੁਰੂ ਸਾਹਿਬ ਜੀ ਨੇ ਕਿਹਾ, ਉਹ ਜਿੱਥੇ ਵੀ ਹੋਣਗੇ ਅਕਾਲ ਪੁਰਖ ਦੀ ਰਜ਼ਾ 'ਚ ਹੋਣਗੇ। ਤੁਸੀਂ ਸਾਰੇ ਆਰਾਮ ਕਰੋ, ਜਲਦੀ ਹੀ ਉਹਨਾਂ ਦੀ ਕੋਈ ਨਾ ਕੋਈ ਖਬਰ ਮਿਲੇਗੀ। ਦੱਸਿਆ ਜਾਂਦਾ ਹੈ ਕਿ ਜਦ ਰਾਤ ਨੂੰ ਸਾਰੇ ਸੋ ਗਏ ਪਰ ਗੁਰੂ ਸਾਹਿਬ ਜੀ ਨਹੀਂ ਸੁੱਤੇ। ਗੁਰੂ ਸਾਹਿਬ ਜੀ ਜਾਣਦੇ ਸੀ ਕਿ ਕੱਲ੍ਹ ਦੀ ਸਵੇਰ ਮੇਰੇ ਫਰਜ਼ੰਦਾਂ ਨੇ, ਮੇਰੇ ਜਾਨ ਤੋਂ ਪਿਆਰੇ ਸਿੰਘਾਂ ਨੇ ਸ਼ਹੀਦੀਆਂ ਦੇ ਜਾਮ ਪੀ ਜਾਣੇ ਨੇ। ਗੁਰੂ ਸਾਹਿਬ ਜੀ ਪਿਆਰੇ ਸਿੱਖਾਂ ਦੇ ਹੱਥ ਚੁੰਮਦੇ ਨੇ, ਉਹਨਾਂ ਦੇ ਕੇਸ ਚੁੰਮਦੇ ਨੇ, ਮਲਮ ਪੱਟੀ ਕਰਦੇ ਨੇ। ਅੰਤਰਯਾਮੀ ਪਿਤਾ ਜਾਣਦੇ ਸੀ ਕਿ ਕੱਲ੍ਹ ਕੀ ਹੋਣਾ। ਸਾਰੀ ਰਾਤ ਗੁਰੂ ਸਾਹਿਬ ਜੀ ਸਿੱਖਾਂ ਅਤੇ ਸਾਹਿਬਜ਼ਾਦਿਆਂ ਨੂੰ ਪਿਆਰ ਦਿੰਦੇ ਰਹੇ। ਸੰਗਤ ਜੀ, ਠੰਡ ਬਹੁਤ ਸੀ। ਦੂਜੇ ਪਾਸੇ ਮੁਗਲ ਸਵੇਰ ਹੋਣ ਦੀ ਉਡੀਕ 'ਚ ਸੀ। ਦੁਸ਼ਮਣ ਜਾਣਦਾ ਸੀ ਕਿ ਸਿੱਖ ਬਹੁਤ ਘੱਟ ਨੇ ਤੇ ਅਸੀਂ ਲੱਖਾਂ ਦੀ ਗਿਣਤੀ 'ਚ, ਇਸ ਲਈ ਸਿੱਖਾਂ ਨੂੰ ਫੜਨਾ ਬਹੁਤ ਹੀ ਆਸਾਨ ਹੈ। ਅਗਲੀ ਸਵੇਰ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਨੇ ਦੀਵਾਨ ਸਜਾਇਆ, ਸਾਰਿਆਂ ਹਾਜ਼ਰੀ ਭਰੀ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਕਿਹਾ, ਅੱਜ ਦਾ ਦਿਨ ਬਹੁਤ ਵੱਡਾ ਦਿਨ ਹੈ, ਬਾਹਰ ਲੱਖਾਂ ਦੀ ਫੌਜ ਹੈ। ਜਿਵੇਂ ਪਿਤਾ ਆਪਣੇ ਪੁੱਤਰਾਂ ਦੀ ਸਿਫਤ ਕਰਦਾ ਹੈ ਤਾਂ ਉਸ ਤਰ੍ਹਾਂ ਗੁਰੂ ਪਿਤਾ ਜੀ ਸਿੰਘਾਂ ਦੀ ਵਡਿਆਈ ਕਰਦੇ ਨੇ। ਅਸੀਂ ਆਖਰੀ ਸਾਹ ਤੱਕ ਵੈਰੀਆਂ ਨਾਲ ਜੂਝਣਾ ਹੈ। ਮੈਂ ਉੱਚੇ ਟਿੱਲੇ ਤੋਂ ਦੁਸ਼ਮਣ ਤੇ ਨਿਗਾਹ ਰੱਖਾਂਗਾ, ਦੁਸ਼ਮਣ ਕਿਲ੍ਹੇ 'ਚ ਪ੍ਰਵੇਸ਼ ਨਾ ਕਰ ਪਾਏ ਤੇ ਬਾਕੀ ਸਿੰਘ ਵੀ ਚਾਰ ਦੀਵਾਰੀ ਤੇ ਤੈਨਾਤ ਰਹਿਣ।
ਜੇ ਜ਼ਰੂਰਤ ਪਏ ਤੇ ਪੰਜ ਪੰਜ ਸਿੰਘਾਂ ਦਾ ਜੱਥਾ ਰਣ ਵਿੱਚ ਜੂਝਣ ਨੂੰ ਜਾਏਗਾ। ਸੰਗਤ ਜੀ, ਅੱਜ ਦਾ ਉਹ ਦਿਨ ਸੀ ਜਦੋਂ ਲੱਖਾਂ ਨਾਲ ਇੱਕ ਇੱਕ ਸਿੰਘ ਲੜਨ ਜਾ ਰਿਹਾ ਸੀ। ਅੱਠ ਪੋਹ ਦਾ ਦਿਨ, ਠੰਡ ਦਾ ਦਿਨ, ਧੁੰਦ ਬਹੁਤ ਜ਼ਿਆਦਾ ਸੀ, ਇਸ ਕਰਕੇ ਦਿਨ ਵੀ ਬਹੁਤ ਦੇਰ ਬਾਅਦ ਚੜ੍ਹਿਆ ਤੇ ਮੁਗਲਾਂ ਨੇ ਕਿਲ੍ਹੇ ਦੇ ਬਾਹਰ ਪੌੜੀ ਲਾ ਅੰਦਰ ਆਉਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਜੀ ਉੱਪਰ ਤਾਇਨਾਤ ਸੀ। ਗੁਰੂ ਸਾਹਿਬ ਜੀ ਦੇ ਤੀਰ ਤੋਂ ਕੋਈ ਵੀ ਬਚ ਨਾ ਪਾਇਆ। ਇਸ ਤੋਂ ਬਾਅਦ ਪਹਿਲਾ ਜੱਥਾ ਸਿੰਘਾਂ ਦਾ ਤਿਆਰ ਹੋਇਆ, ਜਿਸ ਵਿੱਚ ਭਾਈ ਹਿੰਮਤ ਸਿੰਘ ਜੀ ਲੀਡ ਕਰ ਰਹੇ ਸਨ। ਗੁਰੂ ਸਾਹਿਬ ਜੀ ਨੇ ਕਿਹਾ, ਸਿੰਘ ਜੀ ਜਾਓ ਤੇ ਹਿੰਮਤ ਨਾਲ ਲੜੋ। ਗੁਰੂ ਸਾਹਿਬ ਜੀ ਦੀ ਆਗਿਆ ਲੈ ਭਾਈ ਹਿੰਮਤ ਸਿੰਘ ਜੀ ਬੜੀ ਹੀ ਹਿੰਮਤ ਨਾਲ ਰਣ ਵਿੱਚ ਜੂਝ ਸ਼ਹੀਦੀ ਪਾ ਗਏ। ਇਸੇ ਤਰ੍ਹਾਂ ਦੂਜਾ ਜਥਾ ਤਿਆਰ ਹੋਇਆ। ਫਿਰ ਤੋਂ ਕਿਲ੍ਹੇ ਦਾ ਦਵਾਰ ਖੁੱਲ੍ਹਿਆ, ਸਿੰਘ ਬਾਹਰ ਗਏ ਤੇ ਲੱਖਾਂ ਦਾ ਮੁਕਾਬਲਾ ਕਰਦੇ ਹੋਏ ਸ਼ਹੀਦੀਆਂ ਪ੍ਰਾਪਤ ਕਰ ਗਏ। ਇਸ ਤਰ੍ਹਾਂ ਪੰਜ ਜਥੇ ਗਏ ਤੇ ਤਕਰੀਬਨ ਪੱਚੀ ਸਿੰਘ ਸ਼ਹੀਦ ਹੋ ਗਏ। ਦੁਪਹਿਰ ਦਾ ਟਾਈਮ ਹੋ ਚੁੱਕਿਆ ਸੀ। ਹੁਣ ਸਾਹਿਬਜ਼ਾਦਾ ਅਜੀਤ ਸਿੰਘ ਜੀ ਅੱਗੇ ਆਏ ਤੇ ਯੁੱਧ ਦੇ ਮੈਦਾਨ 'ਚ ਜਾਣ ਦੀ ਆਗਿਆ ਮੰਗੀ, ਪਰ ਸਿੰਘਾਂ ਨੇ ਮਨਾ ਕਰ ਦਿੱਤਾ ਤੇ ਕਿਹਾ, ਤੁਸੀਂ ਨਹੀਂ ਜਾ ਸਕਦੇ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਕਿਹਾ, ਮੈਨੂੰ ਆਪਣੇ ਤੋਂ ਵੱਖ ਕਰਕੇ ਨਾ ਦੇਖੋ, ਮੈਂ ਵੀ ਤੁਹਾਡੇ ਨਾਲ ਰਣ ਦੇ ਮੈਦਾਨ 'ਚ ਜਾਵਾਂਗਾ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਨਾ ਮੰਨੇ ਤਾਂ ਸਿੰਘ ਗੁਰੂ ਸਾਹਿਬ ਜੀ ਕੋਲ ਗਏ। ਗੁਰੂ ਸਾਹਿਬ ਜੀ ਨੇ ਕਿਹਾ, ਮੇਰੇ ਲਈ ਤੁਸੀਂ ਸਾਰੇ ਹੀ ਸਾਹਿਬਜ਼ਾਦੇ ਹੋ, ਤੁਸੀਂ ਸਾਰੇ ਹੀ ਮੇਰੇ ਪੁੱਤਰ ਹੋ। ਅਜੀਤ ਵੀ ਤੁਹਾਡਾ ਭਰਾ ਹੈ, ਇਹ ਵੀ ਆਪ ਜੀ ਨਾਲ ਮੈਦਾਨ ਵਿੱਚ ਜਾਏਗਾ। ਗੁਰੂ ਸਾਹਿਬ ਜੀ ਦੇ ਬਚਨ ਕੋਈ ਟਾਲ ਨਹੀਂ ਸਕਿਆ ਅਤੇ ਅਗਲਾ ਜਥਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਲੈ ਕੇ ਗਏ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਮੈਦਾਨ ਵਿੱਚ ਜਾਂਦੇ ਹਨ। ਇਹ ਬਹੁਤ ਹੀ ਫੁਰਤੀਲੇ ਹਨ, ਤੀਰ ਅੰਦਾਜ਼ੀ 'ਚ ਵੀ ਬਹੁਤ ਤੇਜ਼ ਨੇ। ਉਹਨਾਂ ਲੱਖਾਂ ਦੀ ਗਿਣਤੀ ਵਿੱਚ ਦੁਸ਼ਮਣਾਂ ਨੂੰ ਮਾਰ ਗਿਰਾਇਆ। ਔਰੰਗਜ਼ੇਬ ਤੇ ਵਜ਼ੀਰ ਖਾਂ ਇਹ ਦੇਖ ਕੇ ਹੈਰਾਨ ਸੀ ਵੀ ਗੁਰੂ ਗੋਬਿੰਦ ਸਿੰਘ ਨੇ ਆਪਣਾ ਪੁੱਤਰ ਭੇਜ ਦਿੱਤਾ। ਮੁਗਲ ਕੀ ਜਾਣਨ ਵੀ ਗੁਰੂ ਸਾਹਿਬ ਜੀ ਦੀਆਂ ਨਜ਼ਰਾਂ 'ਚ ਤਾਂ ਸਾਰੇ ਹੀ ਬਰਾਬਰ ਨੇ। ਸਾਹਿਬਜ਼ਾਦਾ ਅਜੀਤ ਸਿੰਘ ਜੀ ਆਪਣੇ ਆਖਰੀ ਸਾਹਾਂ ਤੱਕ ਲੜਦੇ ਨੇ ਤੇ ਬਹੁਤ ਹੀ ਬਹਾਦਰੀ ਨਾਲ ਦੁਸ਼ਮਣ ਨੂੰ ਮਾਰ ਗਿਰਾਉਂਦੇ ਨੇ। ਗੁਰੂ ਪਿਤਾ ਜੀ ਆਪਣੇ ਪੁੱਤਰ ਦੀ ਬਹਾਦਰੀ ਨੂੰ ਦੂਰ ਤੋਂ ਵੇਖ ਰਹੇ ਸਨ। ਆਖਿਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਬਹੁਤ ਸਾਰੇ ਤੀਰ ਲੱਗੇ ਤੇ ਉਹ ਅਕਾਲ ਪੁਰਖ ਦਾ ਸ਼ੁਕਰਾਨਾ ਕਰ ਸ਼ਹਾਦਤ ਦਾ ਜਾਮ ਪੀ ਗਏ। ਗੁਰੂ ਸਾਹਿਬ ਜੀ ਨੇ ਜੈਕਾਰਾ ਗਜਾਇਆ। ਬਾਬਾ ਜੁਝਾਰ ਸਿੰਘ ਜੀ ਨੇ ਵੀ ਜੰਗ ਦੇ ਮੈਦਾਨ 'ਚ ਜਾਣ ਦੀ ਆਗਿਆ ਮੰਗੀ। ਗੁਰੂ ਸਾਹਿਬ ਜੀ ਨੇ ਬਾਬਾ ਜੁਝਾਰ ਸਿੰਘ ਜੀ ਨੂੰ ਜੰਗ ਵਿੱਚ ਭੇਜਣ ਲਈ ਆਪਣੇ ਹੱਥੀਂ ਤਿਆਰ ਕੀਤਾ। ਸਿੰਘਾਂ ਨੇ ਬਹੁਤ ਮਨਾ ਕੀਤਾ। ਬਾਬਾ ਜੁਝਾਰ ਸਿੰਘ ਜੀ ਨੇ ਕਿਹਾ, ਮੈਂ ਵੀ ਆਪਣੇ ਵੱਡੇ ਵੀਰ ਜੀ ਵਾਂਗੂ ਦੁਸ਼ਮਣਾਂ ਨੂੰ ਮਾਰ ਗਿਰਾਵਾਂਗਾ। ਦੱਸਿਆ ਜਾਂਦਾ ਹੈ ਕਿ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਵੀ ਬਹੁਤ ਦਲੇਰੀ ਨਾਲ ਲੜੇ ਤੇ ਸ਼ਾਮ ਹੁੰਦੇ ਹੁੰਦੇ ਕਈਆਂ ਨੂੰ ਮਾਰ ਕੇ ਸ਼ਹੀਦੀ ਪਾ ਗਏ। ਉਸ ਟਾਈਮ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੀ ਉਮਰ ਅਠਾਰਾਂ ਸਾਲ ਤੇ ਬਾਬਾ ਜੁਝਾਰ ਸਿੰਘ ਜੀ ਸਿਰਫ ਚੌਦਾਂ ਸਾਲ ਦੇ ਸੀ। ਤੇ ਇੱਦਾਂ ਮੁਗਲ ਜੋ ਲੱਖਾਂ ਦੀ ਫੌਜ ਸੀ, ਗੁਰੂ ਸਾਹਿਬ ਜੀ ਨੂੰ ਫੜਨ ਲਈ ਆਏ ਸੀ, ਜੋ ਕਹਿੰਦੀ ਸੀ ਕਿ ਗੁਰੂ ਸਾਹਿਬ ਨੂੰ ਕੁਝ ਹੀ ਪਲਾਂ 'ਚ ਫੜ ਕੇ ਲੈ ਜਾਵਾਂਗੇ। ਉਹ ਪੂਰਾ ਦਿਨ ਲੜਦੇ ਰਹੇ ਪਰ ਗੁਰੂ ਸਾਹਿਬ ਜੀ ਨੂੰ ਨਾ ਫੜ ਸਕੇ। ਗੁਰੂ ਸਾਹਿਬ ਜੀ ਹੁਣ ਆਪ ਜਾਣ ਲਈ ਤਿਆਰ ਸਨ, ਪਰ ਇਸ ਵਾਰ ਪੰਜ ਪਿਆਰਿਆਂ ਨੇ ਗੁਰੂ ਸਾਹਿਬ ਜੀ ਨੂੰ ਰੋਕ ਲਿਆ ਅਤੇ ਸ਼ਾਮ ਨੂੰ ਜਦੋਂ ਜੰਗ ਵਿਰਾਮ ਹੋਈ ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਅਗਲੀ ਸਵੇਰ ਸਭ ਤੋਂ ਪਹਿਲਾ ਜਥਾ ਮੈਂ ਲੈ ਕੇ ਜਾਵਾਂਗਾ। ਪਰ ਸੱਤ ਸਿੰਘ ਜੋ ਕਿਲ੍ਹੇ 'ਚ ਬਚੇ ਸੀ, ਉਹਨਾਂ ਗੁਰੂ ਸਾਹਿਬ ਜੀ ਨੂੰ ਨਾ ਜਾਣ ਲਈ ਕਿਹਾ। ਗੁਰੂ ਸਾਹਿਬ ਜੀ ਨੇ ਕਿਹਾ, ਇਹ ਕਿੱਦਾਂ ਹੋ ਸਕਦਾ ਹੈ ਮੈਂ ਰਣਭੂਮੀ ਛੱਡ ਕੇ ਚਲਾ ਜਾਵਾਂ? ਤਾਂ ਉਹਨਾਂ ਸੱਤ ਸਿੰਘਾਂ 'ਚੋਂ ਪੰਜ ਸਿੰਘਾਂ ਨੇ ਪੰਜ ਪਿਆਰਿਆਂ ਦਾ ਰੂਪ ਲੈ ਪੰਜ ਪਿਆਰਿਆਂ ਵਜੋਂ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਆਪ ਜੀ ਨੇ ਕਿਹਾ ਸੀ ਪੰਜ ਪਿਆਰੇ ਸਾਹਿਬਾਨ ਜੋ ਕਹਿਣਗੇ ਉਹ ਹੁਕਮ ਆਪ ਜੀ ਨੂੰ ਮੰਨਣਾ ਪਏਗਾ। ਅੱਜ ਅਸੀਂ ਹੁਕਮ ਤਾਂ ਨਹੀਂ ਕਰ ਰਹੇ, ਪਰ ਬੇਨਤੀ ਜ਼ਰੂਰ ਕਰਾਂਗੇ, ਗੁਰੂ ਸਾਹਿਬ ਜੀ ਤੁਸੀਂ ਇੱਥੋਂ ਚਲੇ ਜਾਓ। ਆਪ ਜੀ ਜਾਓਗੇ ਤਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਟੀਚਾ ਸੰਪੂਰਨ ਕਰ ਪਾਓਗੇ। ਆਪ ਜੀ ਜੀਵਤ ਰਹੋਗੇ ਤੇ ਸਾਡੇ ਵਰਗੇ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਸਿੰਘ ਸੂਰਮੇ ਤਿਆਰ ਕਰੋਗੇ ਅਤੇ ਸਿੰਘ ਇਕੱਤਰ ਹੋ ਜ਼ੁਲਮ ਦੇ ਖਿਲਾਫ ਸੰਘਰਸ਼ ਵਿੱਚ ਸ਼ਾਮਿਲ ਹੋਣਗੇ। ਇਸ ਵਾਰ ਗੁਰੂ ਸਾਹਿਬ ਜੀ ਨੇ ਜੋ ਪੰਜ ਪਿਆਰਿਆਂ ਦਾ ਹੁਕਮ ਸੀ, ਉਹਨਾਂ ਦੀ ਬੇਨਤੀ ਸੀ, ਉਸ ਨੂੰ ਸੁਣਦੇ ਹੋਏ ਆਪਣਾ ਸੀਸ ਝੁਕਾਇਆ। ਗੁਰੂ ਸਾਹਿਬ ਜੀ ਨੇ ਜਾਣ ਦਾ ਹੁਕਮ ਮੰਨ ਕਿਲ੍ਹੇ 'ਚੋਂ ਜਾਣਾ ਮਨਜ਼ੂਰ ਕੀਤਾ। ਗੁਰੂ ਸਾਹਿਬ ਜੀ ਕਿਲ੍ਹੇ ਵਿੱਚੋਂ ਚੁੱਪਚਾਪ ਨਹੀਂ ਨਿਕਲੇ। ਦੁਸ਼ਮਣ ਨੂੰ ਲਲਕਾਰਿਆ ਤੇ ਕਿਹਾ, ਹਿੰਦ ਦਾ ਪੀਰ ਜਾ ਰਿਹਾ ਹੈ, ਕੋਈ ਰੋਕ ਸਕੇ ਤਾਂ ਰੋਕ ਲਵੇ। ਰਾਤ ਦਾ ਵੇਲਾ ਸੀ, ਮੁਗਲ ਫੌਜਾਂ ਵਿੱਚ ਤਰਥੱਲੀ ਮਚ ਗਈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ ਕਿਲ੍ਹੇ 'ਚੋਂ ਬਾਹਰ ਨਿਕਲ ਕੇ ਮਾਛੀਵਾੜੇ ਚਲੇ ਗਏ। ਦੂਜੇ ਪਾਸੇ ਛੋਟੇ ਸਾਹਿਬਜ਼ਾਦੇ ਜੋ ਕੁੰਮਾ ਮਾਸ਼ਕੀ ਦੇ ਘਰ ਸੀ, ਉਹਨਾਂ ਨੂੰ ਅੱਜ ਗੰਗੂ ਆਪਣੇ ਘਰ ਲੈ ਗਿਆ। ਗੰਗੂ ਮਾਤਾ ਗੁਜਰੀ ਜੀ ਨੂੰ ਕਹਿੰਦਾ ਹੈ ਕਿ ਤੁਸੀਂ ਜਦੋਂ ਤੱਕ ਚਾਹੋ ਸਾਡੇ ਨਾਲ ਰਹਿ ਸਕਦੇ ਹੋ। ਤੇ ਇਸ ਤਰ੍ਹਾਂ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਗੰਗੂ ਦੇ ਪਿੰਡ ਖੇੜੀ ਪਹੁੰਚ ਜਾਂਦੇ ਹਨ। ਇਹ ਸੀ ਅੱਜ ਦਾ ਇਤਿਹਾਸ। ਸੰਗਤ ਜੀ, ਜੋ ਪੰਜ ਸਿੰਘ ਕਿਲ੍ਹੇ 'ਚ ਬਚ ਜਾਂਦੇ ਹਨ, ਇਹਨਾਂ ਦੇ ਨਾਲ ਕੀ ਹੁੰਦਾ ਹੈ ਅਤੇ ਛੋਟੇ ਸਾਹਿਬਜ਼ਾਦਿਆਂ ਨਾਲ ਕੱਲ੍ਹ ਕੀ ਹੋਵੇਗਾ, ਇਹ ਅਸੀਂ ਕੱਲ੍ਹ ਦੀ ਵੀਡੀਓ 'ਚ ਜਾਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।